ਪੰਜਾਬ ਦੇ ਲੋਕ ਇਹ ਮੰਗ ਕਰਦੇ ਆ ਜੋ ਹਾਲਾਤ ਪੰਜਾਬ ਦੇ ਦਿੱਲੀ ਤੋਂ ਚੱਲਣ ਵਾਲੀ ਦਿੱਲੀ ਤੋਂ ਰਿਮੋਟ ਕੰਟਰੋਲ ਕੇਜਰੀਵਾਲ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਜੋ ਹਾਲਾਤ ਬਣਾਏ ਆ ਚਾਹੇ ਉਹ ਆਰਥਿਕ ਹਾਲਾਤ ਨੇ ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਚਾਹੇ ਉਹ ਲਾਅ ਐਂਡ ਆਰਡਰ ਹੈ ਚਾਹੇ ਪੰਜਾਬ ਦੇ ਪਾਣੀਆਂ ਦੀ ਗੱਲ ਹੈ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ ਪੰਜਾਬ ਦੇ ਰਾਜਨੀਤੀ ਦੀ ਗੱਲ ਆ ਸੀਐਮ ਸਾਹਿਬ ਮੀਟਿੰਗ ਕਰ ਰਹੇ ਆ ਨੈਪ ਸਿੰਘ ਸੈਣੀ ਸਾਹਿਬ ਨਾਲ ਕਹਿੰਦੇ ਜੀ ਅਸੀਂ ਤਾਂ ਪਾਣੀ ਲਿਟਰਲੀ ਕੰਸੀਡ ਕਰਤਾ ਪਾਣੀ ਦੇਣ ਨੂੰ ਤਿਆਰ ਜਦ ਭਾਈ ਆਪਣਾ ਉਥੇ ਕਨਈਆ ਜੀ ਦੀ ਜਦ ਗੱਲ ਕਰਦੇ ਆ ਸੋ ਇਹ ਸਾਰੀ ਚੀਜ਼ਾਂ ਤੋਂ ਬੜਾਈ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਦੀ ਹੁਣ ਹਰਿਆਣੇ 'ਚ ਕਿਉਂਕਿ ਉਹ ਆਪ ਦੀ ਪੈਟ ਬਣਾਉਣਾ ਚਾਹੁੰਦੇ ਆ ਉਹੀ ਗੁਪਤਾ ਸਾਹਿਬ ਸਨ ਨਾ ਇਹਨਾਂ ਦੇ ਰਾਜ ਸਭਾ ਦੇ ਐਮਪੀ ਜਿਹੜੇ ਕਹਿੰਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾ ਦੇਵਾਂਗੇ ਸੋ 올 디즈 이슈즈 ਨੂੰ ਦੇਖਦਿਆਂ ਹੋਇਆ ਪੰਜਾਬ ਦੇ ਲੋਕ ਇਹ ਮੰਗ ਕਰ ਰਹੇ ਦੈਟ ਸ਼੍ਰੋਮਣੀ ਅਕਾਲੀ ਦਲ ਨੀਡਸ ਟੂ ਕਮ ਟੂਗੇਦਰ ਔਰ ਮੈਂ ਤਨਵਾਦੀ ਆ ਕੱਲ ਮੈਂ ਥੋਡੇ ਰਾਈ ਇਹ ਗੱਲ ਕੀਤੀ ਐ ਅੱਜ ਮੈਨੂੰ ਪਤਾ ਲੱਗਿਆ ਦੈਟ ਆ ਲੋਟ ਆਫ ਲੀਡਰਸ ਹੈਵ ਵੈਲਕਮਡ ਇਟ ਮੈਂ ਆਪ ਤਾਂ ਨਹੀਂ ਦੇਖੀ ਬਟ ਮੈਨੂੰ ਕੋਈ ਫੋਨ ਤੇ ਦੱਸ ਰਿਹਾ ਸੀਗਾ ਕਿ ਸ਼ਾਇਦ ਹਾਂਜੀ ਹਾਂਜੀ ਮੇਰੇ ਨਾਲ ਕਈਆਂ ਨੇ ਗੱਲ ਵੀ ਕੀਤੀ ਆ ਇਸ ਲਈ ਸੁਖਬੀਰ ਸਿੰਘ ਜੀ ਬਦਲ ਸਾਹਿਬ ਪ੍ਰਧਾਨ ਸਾਹਿਬ ਦਾ ਵੀ ਇਹਦੇ ਚ ਉਹਨਾਂ ਨੇ ਗੋ ਅਹੱਡ ਮੈਨੂੰ ਦਿੱਤਾ ਮੈਨੂੰ ਜਦ ਜੇਲ੍ਹ ਚ ਵੀ ਮਿਲੇ ਸੀ ਸਾਡੀ ਇਹੀ ਗੱਲ ਹੋਈ ਸੀ ਔਰ ਮੈਂ ਸਮਝ ਰਿਹਾ ਕਿ ਉਹਦਾ ਪੋਜ਼ਿਟਿਵ ਰਿਜ਼ਲਟ ਵੇਖਣ ਨੂੰ ਮੈਨੂੰ ਮਿਲ ਰਿਹਾ ਆਈ ਗੈਸ ਵੀ ਫੋਰ ਦਾ ਸੇਕ ਆਫ ਪੰਜਾਬ ਮੈਂ ਬਾਰ ਬਾਰ ਕਹਿ ਰਿਹਾ ਆਪਣੇ ਹਿੱਤਾਂ ਨੂੰ ਛੱਡ ਕੇ ਪਾਰਟੀ ਪੰਜਾਬ ਲਈ ਸਾਨੂੰ ਇਕੱਠੇ ਹੋਣ ਦੀ ਲੋੜ ਹੈ ਔਰ ਮੈਂ ਤਲਵਾਰਦਿਆਂ ਜਿਹੜੇ ਅ ਲੀਡਰਸ ਲਾਰਜਰ ਇੰਟਰਸਟ ਚ ਚਾਹੇ ਉਹ ਬਟਾਲਾ ਸਾਹਿਬ ਨੇ ਚਾਹੇ ਚੰਦੂ ਮਾਜਰਾ ਸਾਹਿਬ ਨੇ ਚਾਹੇ ਪੋਲੂਆ ਰਾਠਾ ਸਾਹਿਬ ਨੇ ਕਈਆਂ ਨੇ ਵੈਲਕਮ ਕੀਤਾ ਮੈਂ ਸਭ ਦਾ ਧੰਨਵਾਦ ਕਰਦਾ ਗੱਲ ਕਰਨ ਜਾਓਗੇ ਜੀ ਨਾਲ ਇਹਨਾਂ ਦੇ ਨਾਲ ਮੈਂ ਨੰਗੇ ਪੈਰੀ ਜਾਊਂਗਾ ਜੀ ਹੋਰ ਦੱਸੋ ਮੈਂ ਨੰਗੇ ਪੈਰੀ ਜਾਊਂਗਾ ਪੰਜਾਬ ਭਲੇ ਆਸਤੇ ਜਿੱਥੇ ਕਹੂੰਗੇ ਸਰ ਅਭੀਨਿਤ ਬੀਟੂ ਦੁਆਰਾ ਹਾਂ ਗਾਂਧੀ ਦੇ ਦੁਆਰਾ ਜੋ ਕਿ ਨਹੀਂ ਥਲੇ ਗੱਲ ਹੈ ਯਾਰ ਬੀ ਜੀ ਪੀ ਕਹਿ ਰਹੀ ਹੈ ਕਿ ਸਿੱਖੋ ਕਪਮਾਨ ਕੀਤਾ ਗਿਆ ਹੈ ਜਿਸ ਤਰੀਕੇ ਸੇ ਗਰਦਾਰ ਬੋਲਾ ਹੈ ਰਾਹੁਲ ਗਾਂਧੀ ਉਹ ਮੈਨੂੰ ਨੀਚੇ ਕਰ ਰਿਹਾ ਹੈ ਯਾਰ ਅਕਾਲੀ ਦਲ ਕਿਵੇਂ ਦੇਖੀ ਗਰਦਾਰ ਦੀ ਪਰਿਭਾਸ਼ਾ ਕੀ ਹੈ ਸਰ ਇਸ ਤਰ੍ਹਾਂ ਮੇਰੇ ਤੋਂ ਤਾਂ ਬਿਹਤਰ ਤੁਸੀਂ ਸਮਝਦੇ ਹੋ ਦੂਜੀ ਗੱਲ ਦੇਖੋ ਤੁਹਾਨੂੰ ਸਮਝਣਾ ਚਾਹੀਦਾ ਕਿ ਇਹ ਜਿਹੜਾ ਰਾਹੁਲ ਗਾਂਧੀ ਤੇ ਬਿੱਟੂ ਜੀ ਨੇ ਨਾ ਜੀ ਇਹ ਪੁਰਾਣਾ ਇਹਨਾਂ ਦਾ ਇਹ ਲਵ ਰਿਲੇਸ਼ਨਸ਼ਿਪ ਸੀ ਤੇ ਹੁਣ ਟੁੱਟ ਗਈ ਟੜਕ ਕਰਕੇ ਤੇ ਉਹਦੇ ਨਤੀਜੇ ਚੋਂ ਇੱਕ ਦੂਜੇ ਨੂੰ ਕੁਝ ਕਹਿ ਕੇ ਰਹੇ ਤਾਂ ਰਾਹੁਲ ਗਾਂਧੀ ਜੀ ਤੇ ਬਿੱਟੂ ਜੀ ਇਕੱਠੇ ਨੇ ਔਰ ਕਿਹੜਾ ਆਪਾਂ ਭੁੱਲਿਆ ਕਿ ਬਿੱਟੂ ਜੀ ਰਾਹੁਲ ਗਾਂਧੀ ਜੀ ਮਤਲਬ ਇੱਕ ਦੂਜੇ ਪ੍ਰਤੀ ਇਹਨਾਂ ਦਾ ਕਿੰਨਾ ਪਿਆਰ ਸੀ ਆਪਾਂ ਸਾਰੇ ਜਾਣਦੇ ਸੋ ਕੀ ਗੱਲ ਹੋਈ ਕਿਉਂ ਹੋਈ ਮਜ਼ਾਕ ਚ ਹੋਈ ਸੀਰੀਅਸਨੈਸ ਚ ਹੋਈ ਮੈਂ ਆਈ ਵਾਸ ਨਾਟ ਪ੍ਰੈਸੈਂਟ ਥੇਰ ਸੋ ਆਈ ਥਿੰਕ ਰਾਹੁਲ ਗਾਂਧੀ ਕਹਿੰਦੇ ਰਿਹਾ ਕਿ ਸਰਦਾਰ ਬਿਆਨ ਸਿੰਘ ਸਾਡਾ ਪਰਿਵਾਰ ਹੈ ਔਰ ਸਰਦਾਰ ਬਿਆਨ ਸਿੰਘ ਦਾ ਪਰਿਵਾਰ ਕਹਿੰਦਾ ਰਿਹਾ ਕਿ ਰਾਹੁਲ ਗਾਂਧੀ ਸਾਡਾ ਪਰਿਵਾਰ ਹੈ ਸਾਡੀ ਮਾਂ ਪਾਪੀ ਹੈ ਇਹਨਾਂ ਦਾ ਅੰਦਰੂਨੀ ਮਾਮਲਾ ਹੈ ਤੁਸੀਂ মিডিਆ ਵਾਲੇ ਨਾ ਇੰਨਾ ਜੋਸ਼ ਖਾਓ ਕਿਸੇ ਮਲੇ ਕਾਲੋ ਫਿਰ ਇਕੱਠੇ ਪਈ ਕੇ ਚਾਹ ਪੀਣ ਕੇ ਫਿਰ ਤੁਸੀਂ ਕਿਸ ਪਾਸੇ ਜਾਓਗੇ ਸਰ ਟਾਈਮ ਹੈ ਨਾ ਗੈਨਮਾਲ ਹੋ ਰਹੇ ਨੇ ਸੁਪਰੀਮ ਕੋਰਟ ਸਾਹਿਬ ਅਫਸਰਾਂ ਸਾਹਿਬ ਦਾ ਗਲਤ ਇਸਤੇਮਾਲ ਹੋ ਰਿਹਾ ਤਾਂ ਲੱਗਦਾ ਹੈ ਮੌਜੂਦਾ ਸਰਕਾਰ 100% ਔਰ ਅੱਜ ਮੈਂ ਫੇਰ ਰਿਪੀਟ ਕਰਦਾ ਜੀ ਟੈਂਪਰਰੀ ਡੀਜੀਪੀ ਐਡ ਹੌਕ ਡੀਜੀਪੀ ਪੰਜਾਬ ਨੂੰ ਨਈ ਲੋੜ ਗੌਰਵ ਯਾਦਵ ਦੀ ਜਿਹੜੀ ਇਹ ਲਾਅ ਐਂਡ ਆਰਡਰ ਦਾ ਟੋਟਲ ਕੋਲਾਪਸ ਫੇਲियर ਐ ਅੱਜ ਲਈ ਹੈ ਬਿਕੋਜ਼ ਪੁਲਿਸਿੰਗ ਨਹੀਂ ਹੋ ਰਹੀ ਕੇਜਰੀ ਵਾਲੂ ਖੁੱਛ ਕੀਤਾ ਜਾ ਰਿਹਾ ਜਦੋਂ ਡੀਜੀਪੀ ਪੱਕਾ ਲੱਗੂਗਾ ਅੰਡਰ ਸੁਪਰੀਮ ਕੋਰਟ ਦੀ ਜੋ ਗਾਈਡਲਾਈਨਸ ਨੇ ਜੋ ਯੂਪੀਐਸਸੀ ਦੀ ਗਾਈਡਲਾਈਨਸ ਨੇ ਜਦ ਡੀਜੀਪੀ ਨੂੰ ਪਤਾ ਆਊਗਾ ਕਿ ਮੈਨੂੰ 2 ਸਾਲ ਲਈ ਕੋਈ ਹਟਾਈ ਨਹੀਂ ਸਕਦਾ ਤੇ ਫੇਰ ਉਹ ਕਾਨੂੰਨ ਨੂੰ ਤਵੱਜੋ ਦੇਊਗਾ ਕੇਜਰੀ ਵਾਲ ਨੂੰ ਜਾ ਭਗਵੰਤ ਮਾਨ ਨੂੰ ਤਵੱਜੋ ਨਹੀਂ ਦੇਵੋਗਾ ਔਰ ਮੇਰੀ ਇਹ ਮੰਗਾ ਪੰਜਾਬ ਦੇ ਇੰਟਰਸਟ ਲਈ ਮੈਂ ਕੋਈ ਗੌਰਵ ਆਦਮ ਸਾਹਿਬ ਦੇ ਖਿਲਾਫ ਨਹੀਂ ਮੈਂ ਜੋ ਸੁਪਰੀਮ ਕੋਰਟ ਦਾ ਸਾਡੇ ਲਈ ਸਭ ਤੋਂ ਉੱਚੀ ਨਹੀਂ ਅਦਾਲਤ ਹੈ ਜਿੱਥੋਂ ਉੱਤੇ ਹੈ ਹੀ ਕੋਈ ਨਹੀਂ ਐਂਡ ਯੂਪੀਐਸਸੀ ਜੇ ਇੱਕ ਹੀ ਫਾਰਮੂਲਾ ਸਾਰੇ ਦੇਸ਼ 'ਚ ਲਾਗੂ ਹੈ ਹਰ ਸਟੇਟ 'ਚ ਲਾਗੂ ਹੈ ਤੇ ਵਾਈਲ ਨਾਟ ਇਨ ਪੰਜਾਬ ਫਾਰ 4 ইয়ারਜ਼ ਵੀ ਵਾਡਨ ਐਡ হক ਟੈਂਪਰੀ ਡੀਜੀਪੀਐਲ दैट ਇਜ਼ ਅ ਰੀਜ਼ਨ بائی لاڈ آڈر اسٹیٹ انڈو پارک بارڈر یو کینٹ افورڈ دس اٹ از اے ٹوٹل کولپس اینڈ نیڈ آف دی آور از دیٹ آئی تھنک وی پولیٹیکل پارٹیز چاہے وہ کانگریس ہے چاہے بی جے پی ہے چاہے ایسی ہے وی نیڈ ٹو اپروچ دا سپریم کورٹ بیکاز آرڈر کی النگنا ہو رہی ہے Mamata Banerjee is also approaching Supreme Court for SIR. I, I, it's, I, I, she's, she has her, uh, all the right to every, all of us have the right to go to the Supreme Court. And she has an issue with the SIR, so she has gone there. I think every Indian citizen should have the right to vote. It's absolutely right. What's wrong in that? And I guess I'm also saying that, that when DGPs are appointed in each and every state, there are guidelines by the Honorable Supreme Court and then the UPSC. why are they not being followed in punjab so in the end of the day i i also want to thank the honorable courts for my own case de ko mere case te bhi honorable supreme court da faisla aaya te baad sarkar shart ki rakh rahi hai gorav yadav di police utthe de ke riya shartaan ch ki manjithia punjab ch na vade manjithia de tode naal naal gal kare ਮਜੀਠੀਆ ਮੁੱਛਾ ਨੂੰ ਨਾ ਵਟ ਦਵੇ ਦੱਸੋ ਵਾਹ ਇੱਕ ਕਮਾਲ ਹੀ ਹੋ ਗਈ ਤੇ ਐਡਾ ਬੀਜੀਪੀ ਕਰਕੇ ਇਹ ਰਿਜੈਕਟ ਤਾਂ ਲੱਗ ਰਹੀ ਹੈ ਮਜੀਠੀਆ ਉਹ ਜਿਵੇਂ ਉਹ ਬੋਲਸੋਨਾਰੋ ਹੈ ਨਾ ਜੀ ਜਿਹੜਾ ਉਹ ਬ੍ਰਾਜ਼ੀਲੀਅਨ ਰਾਸ਼ਟਰਪਤੀ ਰਿਹਾ ਉਹਨਾਂ ਤੇ ਟ੍ਰੈਕਰ ਲਾਤਾ ਕਹਿੰਦਾ ਮਜੀਠੀਏ ਤੇ ਵੀ ਲਾ ਦਿਓ ਜੋ ਇਮਰਾਨ ਖਾਨ ਦਾ ਹਾਲ ਕੀਤਾ ਸੀ ਜੇਲ੍ਹ ਤੇ ਉਹ ਹਾਲ ਮੇਰਾ ਬਣਾਤਾ ਇਸ ਲਈ ਬੜਾ ਹੀ ਜ਼ਰੂਰੀ ਹੈ ਕਿ ਪੰਜਾਬ ਦੇ ਪੰਜਾਬ ਦੇ ਲਾਅ ਨਾਟ ਨੂੰ ਬਚਾਉਣਾ ਤੇ ਪੱਕਾ ਡੀਜੀਪੀ ਚਾਹੀਦਾ ਜਿਹੜਾ ਕਾਨੂੰਨ ਨੂੰ ਫੋਲੋ ਕਰੇ ਸੰਵਿਧਾਨ ਨੂੰ ਪਾਲੇ। ਉਹ ਮੈਨੂੰ ਮੈਂ ਤੁਹਾਨੂੰ ਗੱਲ ਦਾ ਅੱਛਾ ਜੀ ਮੈਨੂੰ ਜੇ ਸਿੱਧੂ ਮੂਸੇਵਾਲਾ ਟਾਈਪ ਮੇਰਾ ਇਨਕਾਊਂਟਰ ਹੋਇਆ ਉਹਦੇ ਲਈ ਜ਼ਿੰਮੇਾਰ ਇੱਕੋ ਬੰਦਾ ਹੈ ਜੀ। ਟੈਂਪਰਰੀ ਐਡ ਹੌਕ ਡੀਜੀਪੀ ਜਿਹੜਾ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਕੋਚ ਕਰ ਰਿਹਾ ਹੋਰ ਕੁਝ ਨਹੀਂ ਉਹ ਗੌਰਵ ਯਾਦ ਮੈਨੂੰ ਕੋਈ ਫਰਕ ਨਹੀਂ ਮੈਂ ਆਪਦੀ ਲੜਾਈ ਲੜੂਗਾ ਨਾ ਮੈਂ ਤੁਹਾਨੂੰ ਪਹਿਲਾਂ ਕਿਹਾ ਨਾ ਮੈਂ ਰੁਕਣ ਵਾਲਾ ਨਾ ਮੈਂ ਝੁਕਣ ਵਾਲਾ ਝੁਕੂ ਇਹ ਗੁਰੂ ਅਗੇ ਅਸੀਸ ਝੁਕੂ ਗੁਰੂ ਦੀ ਸੰਗਤ ਅਗੇ ਮਗਰ ਇਸ ਨਿਕੰਮੀ ਸਰਕਾਰ ਅਗੇ ਨਹੀਂ ਝੁਕੂਗਾ ਭਾਵੇਂ ਇੱਕ ਕੇਸ ਛੱਡੋ ਅੱਜ ਮੈਂ ਤੁਹਾਨੂੰ ਕਹਿ ਰਿਹਾ 10 ਕੇਸ ਪਾ ਦਿਓ ਮੈਨੂੰ ਜਦੋਂ ਤੱਕ ਮਰਜੀ ਅੰਦਰ ਦੇ ਦਿਓ ਮਗਰ ਜਦੋਂ ਨਿਕਲੂ ਇਹ ਗੱਜ ਵੱਜ ਕੇ ਬਾਰ ਨਹੀਂ ਤੁਹਾਡੀ ਤਾਂ ਰੀਜ਼ਨ ਨਹੀਂ ਵੀਨ ਵੋਕਲ ਗਾੜੀ ਦਾ ਨਹੀਂ ਰੀਜ਼ਨ ਹਰ ਕੀ ਹੋ ਲਿਗਾ ਵਾਟ ਇਜ਼ ਦਾ ਰੀਜ਼ਨ ਟੈਲ ਮੀ ਵਾਈ ਵਾ ਮੀਡੀਆ ਪੀਪਲ ਬੁੱਕ ਵਾਟ ਇਜ਼ ਦਾ ਰੀਜ਼ਨ ਟੂ ਜੇ ਫਲਾਈਟ ਰਿਕਾਰਡਰ ਕਿਸੇ ਨੇ ਚਲਾਤਾ ਕਿ ਮੁੱਖ ਮੰਤਰੀ ਇਸ ਟਰੈਵਲਿੰਗ ਅਬਰਾਡ ਉਹਦਾ ਹੈਲੀਕਾਪਟਰ ਉੱਡ ਰਿਹਾ ਤੇ ਕਿਸੇ ਨੇ ਫਲਾਈਟ ਉਹ ਰਡਾਰ ਕੋ ਲਾਤਾ ਵਾਟ ਇਜ਼ ਦਾ ਰੀਜ਼ਨ ਥੈਟ ਯੂ ਵਿਲ ਬੁੱਕ ਥਮ ਸੋ ਵੈਲ ਮੀਡੀਆ ਵਾਲ ਟੋਲਰੈਂਸ ਨਹੀਂ ਆ ਜਗਬਾਨੀ ਨਾਲ ਕੀ ਕਰ ਰਿਹਾ ਉਹ ਬਿੰਟੂ ਗੁਰਚਰੀਆ ਨਾਲ ਰਤਨ ਨਾਲ ਉਹ ਮਨਿੰਦਰ ਨਾਲ ਦੇ ਸੱਚ ਮਾਨੇ ਗੋਇਆ ਨਾਲ ਆਰਟੀਆਈ ਨੂੰ ਤਾਂ ਇਹ ਟਕੜਾ ਕਰ ਰਹੇ ਸੀ ਕੇਜਰੀਵਾਗ ਅੰਸ਼ਨ ਕਹਾਦਾ ਕੀਤਾ ਸੀ ਤੇ ਹੁਣ ਜੇ ਕਿਸੇ ਨੇ ਆਰਟੀਆਈ 'ਚ ਇਹ ਲਾਤੀ ਗੱਲ ਤੇ ਉੱਤੇ ਪਰਚਾ ਦਰਜ ਹੋ ਗਿਆ ਇਸ ਲਈ ਯੂ نو ਵਾਟ ਇਜ਼ ਦਾ ਵਾਈ ਇਸ ਹੈਪਨਿੰਗ ਵਨ ਮੈਨ ਗੌਰਵ ਯਾਦਵ ਆ ਦਿੱਲੀ ਦੀ ਵਿਧਾਨ ਸਭਾ ਦਾ ਸਪੀਕਰ ਸਾਹਿਬ ਦ ਪਾਰਲੀਮੈਂਟ ਐਂਡ ਦ ਲੈਜਿਸਲੇਚਰ ਇਜ਼ ਅਬੋਵ ਏਵਰੀਥਿੰਗ ਹੀ ਇਸ ਕਾਲਿੰਗ ਦ ਡੀਜੀਪੀ

ਵੀ ਦੇ ਸਰ ਨੂੰ ਨਹੀਂ ਵੀਆ ਇਹ ਵੈਸਾ ਬਾਕਫਾਰੀ ਕਰ ਰਿਹਾ ਉਹ ਨਾਲੇ ਹੱਥੋਂ ਤੋਂ ਦੁਖਣ ਲੱਗ ਗਿਆ ਫਟ ਸਰ ਵਾਇਰਲ ਹੋ ਰਹੀ ਹੈ ਕਾਂਗਰਸੀ ਆਗੂਆਂ ਦੇ ਨਾਲ راہੂ ਗੰਦ ਉਹ ਮੈਨੂੰ ਨਹੀਂ ਪਤਾ ਕਿਹੜੀ ਵਾਇਰਲ ਹੋ ਰਹੀ ਹੈ ਕਿ ਵਾਇਰਲ ਚਾਪ ਦਾ ਬੜਾ ਖਤਨਾਕ ਹੋ ਰਿਹਾ ਹੈ ਬੱਸ ਸਰ ਹੁਣ ਨਾ ਬੋਲੇ ਜੀ ਕਿਸੇ ਫਾਈਨੈਂਸ਼ੀਅਲ ਐਮਰਜੈਂਸੀ ਦੀ ਗੱਲ ਨੂੰ ਕਈ ਦੇਖੀ ਆ ਗੈਟ ਮਿਸ ਮੈਨੇਜਮੈਂਟ ਹੈ ਜੀ ਪੰਜਾਬ ਦੇ ਖਜ਼ਾਨੇ ਦੀ ਪੰਜਾਬ ਦੇ ਲੋਕਾਂ ਦੇ ਵੈਲਥ ਦੀ ਲੁੱਟ ਖੋਟ ਹੋ ਰਹੀ ਆ ਔਰ ਮਿਸ ਮੈਨੇਜਮੈਂਟ ਕਰਕੇ ਫਾਈਨੈਂਸ਼ੀਅਲ ਐਮਰਜੈਂਸੀ ਰੱਖ ਲਈ ਜੋ ਟੱਚਿੰਗ ਆਲਮੋਸਟ 4.5 ਲੱਖ ਕਰੋੜ ਦੇ ਕਰਜ਼ਾਈ ਹੋ ਗਏ ਐਂਡ ਜੋ ਹਾਲਾਤ ਚੱਲ ਰਹੇ ਆ ਦੇ ਆਰ ਗੋਇੰ ਟੂ ਟੇਕ ਇਟ ਟੂ 5 ਲੱਖ ਕਰੋੜ ਦੇ ਆ ਵਾਂਟ ਟੂ ਸੇਲਿੰਗ ਆਲ ਪੰਜਾਬ ਲਾਈਨ ਜੈਕਟ ਡਿਸਟ੍ਰੈਸ ਪ੍ਰਾਈਸ ਆਫ 25% ਲੈਸ ਕਿੱਥੇ 50% ਮਹਰ ਦੀ ਬਿਕਣੀ ਚਾਹੀਦੀ ਇਹ ਤਾਂ ਸਭ ਤੋਂ ਵੱਡਾ ਘੁਟਾਲਾ ਇੰਦਾ ਮੇਕੀ